ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਈ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਕੀ ਹੈ ਬਾਈ ਜੀ ਆਪਣਾ?
ਕੁਲਦੀਪ ਸਿੰਘ ਆ ਜੀ।
ਵੀਰ, ਆਪਣੇ ਘਰ ਆਉਣਾ, ਕੀ ਐਡਰੈਸ ਹੈ ਜੀ ਆਪਣਾ?
ਪਿੰਡ ਸੁਖਾਨੰਦ ਜੀ, ਕੋਠੇ ਵਾਲਾ ਕੱਚਾ ਰਾਹ, ਖੇਤਾਂ 'ਚ ਘਰ ਆ ਜੀ।
ਠੀਕ ਹੋ ਜੀ। ਜੋ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ ਜੀ?
ਬਹੁਤ ਵਧੀਆ ਜੀ।
ਕਿੰਨੇ ਟਾਈਮ 'ਚ ਆਪਣੇ ਪਸ਼ੂ ਸੇਲ ਹੋਏ?
ਇੱਕ ਦੋ ਦਿਨਾਂ 'ਚ ਹੀ ਬਸ।
ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਇੱਕ ਆ ਜੀ।
ਕੀ ਡਿਟੇਲ ਆਈ ਵੈੜ ਦੀ, ਦੱਸੋ ਜੀ।
ਇਹ ਜੀ ਦੂਜਾ ਸੂਆ।
ਸੂਈ ਹੋਈ ਹੈ ਜੀ?
ਹਾਂਜੀ, 2 ਮਹੀਨੇ ਸੂਈ ਵੀ ਆ, ਉਹ ਵੱਛੀ ਆ।
ਬਾਈ ਜੀ, ਦੂਜਾ ਸੂਆ, 2 ਮਹੀਨੇ ਹੋ ਗਏ ਸੂਈ ਨੂੰ, ਮਗਰ ਆਹ ਇਹਦੇ ਵੱਛੀ ਆ। ਤੇ ਕੀ ਦੁੱਧ ਦੁੱਧ ਦਾ ਰਿਕਾਰਡ ਆ ਜੀ?
14 ਕਿਲੋ ਆਈ ਇਹਦੇ ਥੱਲੇ ਹੁਣ ਜੀ।
ਆਪਾਂ ਜੋਖ ਕੇ ਦੇਵਾਂਗੇ ਜੀ?
ਹਾਂ, ਜੋਖਦੇ ਜੀ ਅਸੀਂ।
ਠੀਕ ਹੋ ਜੀ। ਬਾਈ ਦਾ ਦੱਸਣ ਦੇ ਮੁਤਾਬਕ ਇਸ ਟਾਈਮ ਵੀਰੇ 14 ਲੀਟਰ ਦੁੱਧ ਤਿਆਰ ਆ। ਜੋ ਕੋਈ ਭਰਾ ਆਵੇ ਤੇ ਆਪਦੀ ਦੋ ਟਾਈਮ ਚੁਆਈ ਕਰੇ, ਭਾਵੇਂ ਤਿੰਨ ਟਾਈਮ ਚੁਆਈ ਕਰੇ। ਤੇ ਬਾਈ ਜੀ, ਚੁਆਈ ਚੁਆਈ ਚ ਕਿੱਦਾਂ ਜੀ?
ਪੂਰੀ ਵਧੀਆ ਸੀਲ ਹੈ, ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ, ਕੋਈ ਚੱਕਰ ਨਹੀਂ।
ਠੀਕ ਹੋ ਜੀ। ਥਣਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਵੀਰੇ, ਸ਼ਾਨਦਾਰ ਆ, ਸੋਹਣਾ ਥਣ ਲੱਗਿਆ ਹੋਇਆ, ਕੱਲਾ ਕੱਲਾ ਥਣ ਲੱਗਿਆ ਹੋਇਆ।
ਹਾਂਜੀ, ਐਨ ਕੋਈ ਡੱਕਾ, ਜਿਵੇਂ ਮਰਜੀ ਬਹਿ ਜਾਓ। ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ।
ਠੀਕ ਹੋ ਜੀ। ਮਾੜਾ ਕੱਢ ਲਓ ਬਾਹਰ, ਵੇਖਾ ਦੇ ਜੀ ਤੋਰਾ। ਸੋਹਣੀ ਬਰੀਡ ਆ ਵੀਰੇ, ਦੇਖ ਸਕਦੇ ਹੋ। ਤੋਰਾ ਤੁਸੀਂ ਦੇਖ ਸਕਦੇ ਹੋ ਬਾਈ ਜੀ, ਸੋਹਣਾ ਹਵਾਨਾ, 14 ਲੀਟਰ ਇਸ ਟਾਈਮ ਦੁੱਧ ਤਿਆਰ ਆ। 2 ਮਹੀਨੇ ਹੋ ਗਏ ਬਾਈ ਜੀ ਸੂਈ ਨੂੰ, ਮਗਰ ਇਹਦੇ ਵੱਛੀ ਆ। ਆਜੋ ਬਾਈ ਜੀ। ਮੂੰਹ ਮੱਥੇ ਤੁਸੀਂ ਦੇਖ ਸਕਦੇ ਹੋ, ਰੰਗ ਰੂਪ ਦੀ ਤੁਹਾਡੇ ਸਾਹਮਣੇ ਹੀ ਆ। ਥੱਲੋਂ ਬਹੁਤ ਸਾਫ ਆ ਬਾਈ ਜੀ। ਆਹ ਬਾਈ ਇਹਦੀ ਵੱਛੀ ਆ, 2 ਮਹੀਨੇ ਹੋ ਗਏ ਸੂਈ ਨੂੰ। ਕੀ ਮੁੱਲ ਕਰਦੇ ਆ ਬਾਈ ਜੀ ਆਪਾਂ ਇਹਦਾ?
ਇਹਦਾ ਮੁੱਲ 40,000 ਰੁਪਏ ਜੀ।
ਮੁੱਲ ਇਹਦਾ 40,000 ਰੁਪਿਆ ਕਰਦੇ ਆ, ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ?
ਹਾਂਜੀ ਹਾਂਜੀ, ਕੀਤਾ ਜਾਊਗਾ ਜੀ।
ਠੀਕ ਹੋ ਬਾਈ ਜੀ, ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
94171 ਜੀ 10523 ਜੀ।
ਹਾਂਜੀ। ਠੀਕ ਹੋ ਜੀ, ਇੱਕ ਵਾਰ ਫੇਰ ਬੋਲ ਦਿਓ ਜੀ।
94171 ਜੀ 10523 ਜੀ।
ਹਾਂਜੀ। ਠੀਕ ਹੋ ਜੀ। ਦੱਸਣਾ ਚਾਹੁੰਦੇ ਹਾਂ ਬਾਈ ਦਾ ਇੱਕ ਕਿਰਾਏ ਦਾ ਕੰਮ ਵੀ ਆ ਬਾਈ, ਤੇ ਬਾਕੀ ਦੀ ਡਿਟੇਲ ਬਾਈ ਦੱਸ ਦੇਣਗੇ। ਹਾਂਜੀ, ਦੱਸ ਦਿਓ ਜੀ।
ਆਪਣੇ ਕੋਲੇ ਗੱਡੀ ਹੈ ਜੀ, ਛੋਟਾ ਹਾਥੀ, ਤੇ ਕਿਰਾਏ ਤੇ ਆਪਾਂ ਲਿਜਾਂਦੇ ਹੈਗੇ।
ਠੀਕ ਹੋ ਜੀ। ਠੀਕ ਹੋ ਜੀ।
ਹਾਂਜੀ, ਜੇ ਕਿਸੇ ਨੇ ਕੋਈ ਆਪਣੇ ਏਰੀਏ 'ਚ ਇੱਧਰੋਂ ਪਸ਼ੂ ਲੈਂਦਾ ਤੇ ਕੋਈ ਚੱਕਰ ਨਹੀਂ, ਪੂਰਾ ਫੁੱਲ ਪ੍ਰਬੰਧ ਆ ਜੀ।
ਠੀਕ ਹੋ ਜੀ। ਠੀਕ ਹੋ ਬਾਈ ਜੀ।
ਹਾਂਜੀ।
ਤੇ ਬਾਈ ਦਾ ਕੰਟੈਕਟ ਨੰਬਰ ਸੋ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਉਹ ਬਾਈ ਦਾ ਕੰਟੈਕਟ ਨੰਬਰ ਹੀ ਆ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।